ਆਪ ਸਾਰਿਆਂ ਦਾ ਅੱਜ ਦੀ ਗੱਲਬਾਤ ਦੇ ਵਿੱਚ ਨਿੱਘਾ ਸਵਾਗਤ ਹੈ। ਹਾਜ਼ਰ ਹਾਂ ਕੁਝ ਨਵੀਆਂ ਖਬਰਾਂ, ਗੱਲਬਾਤ ਤੇ ਨਵੇਂ ਵਿਸ਼ੇ ਦੇ ਨਾਲ। ਅਨੰਦਪੁਰ ਸਾਹਿਬ ਦੇ ਮੇਲੇ ਦੇ ਵਿੱਚ ਸੰਗਤੀ ਰੂਪ ਵਿੱਚ ਜਾਂਦੇ ਹੋਏ ਕੁਝ ਨੌਜਵਾਨ ਹਿਮਾਚਲ ਵਿੱਚੋਂ ਮੋਟਰਸਾਈਕਲਾਂ ਦੇ ਉੱਤੇ ਲੰਘ ਰਹੇ ਸੀ ਤੇ ਉਹਨਾਂ ਨੇ ਆਪਣੇ ਨਿਸ਼ਾਨ ਸਾਹਿਬ ਤੇ ਨਿਸ਼ਾਨ ਸਾਹਿਬ ਦੇ ਉੱਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਫੋਟੋ ਵੀ ਲੱਗੀ ਸੀ। ਹੁਣ ਵਿਚਾਰੇ ਹਿਮਾਚਲ ਵਾਲੇ ਵੀ ਕੀ ਕਰਨ, ਇਹ ਫੋਟੋ ਹੀ ਇੱਦਾਂ ਦੀ ਹੈ, ਇਹ ਤਕਰੀਬਨ ਤਕਰੀਬਨ ਹਰ ਜ਼ਾਲਮ ਨੂੰ ਡਰਾਉਂਦੀ ਹੈ। ਇੱਕੋ ਹੀ ਇੱਕ ਸ਼ਖਸ ਹੈ ਜਿਸ ਦੇ ਤੁਰ ਜਾਣ ਤੋਂ 40-41 ਸਾਲ ਬਾਅਦ ਵੀ ਜਿਸ ਦੀ ਫੋਟੋ ਤੋਂ ਹੀ ਡਰੀ ਜਾਂਦੇ ਨੇ ਕੁਝ ਲੋਕ। ਨੌਜਵਾਨਾਂ ਦੇ ਜ਼ਬਰਦਸਤੀ ਉਹ ਨਿਸ਼ਾਨ ਸਾਹਿਬ ਝੰਡੇ ਜਿਹੜੇ ਫੋਰਸਲੀ ਉਤਾਰੇ ਗਏ, ਮਾੜਾ ਚੰਗਾ ਉਹਨਾਂ ਨੂੰ ਬੋਲਿਆ ਗਿਆ। ਮਨਾਲੀ ਪੁਲਿਸ ਨੇ ਉਹਨਾਂ ਦੇ ਉੱਤੇ ਹੀ ਕੇਸ ਵੀ ਦਰਜ ਕੀਤੇ ਨੇ। ਪੰਜਾਬ ਦੀਆਂ 92 ਭੇਡਾਂ ਜਿਹੜੀਆਂ ਅਸੈਂਬਲੀ 'ਚ ਬੈਠੀਆਂ, ਉਹਨਾਂ ਵਿੱਚੋਂ ਕੋਈ ਨਹੀਂ ਬੋਲਿਆ, ਸਣੇ ਮੁੱਖ ਮੰਤਰੀ। ਮੁੱਖ ਮੰਤਰੀ ਵਿਚਾਰੇ ਨੇ ਕੀ ਬੋਲਣਾ, ਉਹ ਤਾਂ ਕੱਲ੍ਹ ਦਰਬਾਰ ਸਾਹਿਬ ਗਿਆ ਸੀਗਾ, ਅਸੀਂ ਦੇਖਿਆ, ਉਹਦੇ ਕੋਲ ਤਾਂ ਤੁਰ ਹੀ ਨਹੀਂ ਹੋ ਰਿਹਾ। ਲੱਗਦਾ ਕਿਸੇ ਗੁਪਤ ਵੱਡੀ ਬਿਮਾਰੀ ਦਾ ਸ਼ਿਕਾਰ ਹੈ। ਕੁਝ ਚੈਨਲਾਂ ਵਾਲੇ ਲੱਗੇ ਨੇ ਆਪਣਾ ਰੰਗਾ ਰੰਗ ਪ੍ਰੋਗਰਾਮ ਕਰਨ, ਦੋ ਚਾਰ ਭਾਜਪਾ ਦੇ ਸੱਦ ਲਏ, ਇੱਕ ਅੱਧਾ ਕਾਂਗਰਸ ਦਾ ਸੱਦ ਲਿਆ, ਇੱਕ ਅੱਧਾ ਇੱਧਰੋਂ ਸਿੱਖਾਂ ਵਿੱਚੋਂ ਸੱਦ ਲਿਆ ਜਿਹੜਾ ਪੂਰੀ ਗੱਲ ਕਰਨ ਤੋਂ ਵੀ ਝੱਕਦਾ ਹੋਵੇ। ਉਹ ਗੱਲ ਨਿਸ਼ਾਨ ਸਾਹਿਬ ਦੀ ਜਾਂ ਸੰਤ ਭਿੰਡਰਾਂ ਵਾਲਿਆਂ ਦੀ ਨਹੀਂ, ਕਈ ਵਾਰੀ ਤੇ ਪਾਰਟੀ ਦੇ ਆਪਸ ਵਿੱਚ ਹੀ ਖੈਬੜ ਪੈਂਦੇ ਨੇ ਤੇ ਉਹ ਪਤਾ ਹੀ ਨਹੀਂ ਲੱਗਦਾ ਰੌਲੇ ਰੱਪੇ ਦੇ ਵਿੱਚ ਕੀ ਪ੍ਰੋਗਰਾਮ ਚੱਲਣ ਡਿਆ। ਇਹ ਲੋਕ ਤਾਂ ਆਪਣੀ ਪਾਰਟੀ ਦੇ ਨਾਲ ਜੁੜੇ ਹੁੰਦੇ, ਕੋਈ ਭਾਜਪਾ ਦਾ ਹੈ, ਕੋਈ ਕਾਂਗਰਸ ਦਾ ਤੇ ਕੋਈ ਕੋਈ ਆ। ਉਹ ਇੱਕ ਦੂਸਰੇ ਤੇ ਦੋਸ਼ ਲਾਉਣੋਂ ਨਹੀਂ ਹਟਦੇ, ਅਸਲ ਮੁੱਦੇ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ, ਨਾ ਕੋਈ ਉਹਦੀ ਗੱਲ ਹੀ ਕਰਦਾ। ਰਹੀ ਗੱਲ ਹਿਮਾਚਲ ਵਾਲਿਆਂ ਨੂੰ, ਜਿਹੜੀ ਝੰਡੇ ਤੋਂ ਤੀਜੇ ਕੁ ਦਿਨ ਸਮੱਸਿਆ ਪੈ ਜਾਂਦੀ ਆ। ਅਜੇ ਤਾਂ ਬਹੁਤ ਕੁਛ ਹੋਣਾ ਅੱਗੇ ਅੱਗੇ, ਅਜੇ ਤਾਂ ਪਤਾ ਨਹੀਂ ਤੁਹਾਡਾ ਸ਼ਾਇਦ ਹਿਮਾਚਲ ਵੀ ਕੱਲ੍ਹ ਨੂੰ ਪੰਜਾਬ ਜਦ ਆਜ਼ਾਦ ਹੋ ਗਿਆ, ਸ਼ਾਇਦ ਇਹਦੇ ਥੱਲੇ ਇੱਕ ਸਟੇਟ ਵਜੋਂ ਹੀ ਹੋਣਾ ਇਹ। ਸ਼ਾਇਦ ਰਾਜਸਥਾਨ ਵੀ ਪੰਜਾਬ ਦੀ ਇੱਕ ਸਟੇਟ ਹੋਵੇ, ਸ਼ਾਇਦ ਗੁਜਰਾਤ ਵੀ ਪੰਜਾਬ ਦੀ ਹੀ ਇੱਕ ਸਟੇਟ ਹੋਵੇ, ਕੀ ਪਤਾ ਕੱਲ੍ਹ ਨੂੰ ਕੀ ਹੋਣਾ। ਮੇਰੇ ਹਿਸਾਬ ਨਾਲ ਹਿਮਾਚਲ ਵਾਲਿਆਂ ਨੂੰ ਆਪਣਾ ਥੋੜ੍ਹਾ ਜਿਹਾ ਹਾਜ਼ਮਾ ਤਕੜਾ ਰੱਖਣਾ ਚਾਹੀਦਾ, ਦਰੁਸਤ ਰੱਖਣਾ ਚਾਹੀਦਾ। ਇੱਕ ਅੱਧੀ ਹਾਜ਼ਮੋਲੇ ਦੀ ਗੋਲੀ ਖਾ ਲੈਣੀ ਚਾਹੀਦੀ ਹੈ ਵੀ ਤਾਂ ਕਿ ਸਿੱਖਾਂ ਦਾ ਕੋਈ ਨਿਸ਼ਾਨ ਸਾਹਿਬ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਕਿਤੇ ਫੋਟੋ ਨਜ਼ਰ ਪੈ ਜਾਵੇ ਤਾਂ ਉਹਨੂੰ ਥੋੜ੍ਹਾ ਜਿਹਾ ਹਜ਼ਮ ਕਰ ਲੈਣ। ਹਿਮਾਚਲ ਵਾਲਿਓ, ਚੇਤੇ ਰੱਖੋ, ਜਦੋਂ ਇਤਿਹਾਸ ਬਦਲਦਾ ਹੈ, ਕੌਮਾਂ ਉਸਲ ਵੱਟੇ ਲੈਂਦੀਆਂ, ਜਦੋਂ ਤਬਦੀਲੀ ਆਉਣੀ ਸ਼ੁਰੂ ਹੁੰਦੀ ਹੈ ਨਾ, ਉਸ ਵਕਤ ਰੁੱਤਾਂ ਵੀ ਮਜ਼ਲੂਮਾਂ ਦੇ ਨਾਲ ਖੜ੍ਹ ਜਾਂਦੀਆਂ। ਮੈਂ ਅੱਜ ਹੀ ਪੜ੍ਹਿਆ ਕਿ ਯੂਕੇ ਦੇ ਵਿੱਚ ਵੀ ਇੱਕ ਕਾਨੂੰਨ ਪਾਸ ਹੋ ਗਿਆ ਜਿਸ ਦਾ ਨਾਂ ਹੈ National Security Act 2023, 2023, Section 13, foreign interference। ਕੋਈ ਵੀ ਬੰਦਾ, ਕੋਈ ਵੀ ਵਿਅਕਤੀ, ਕੋਈ ਵੀ ਏਜੰਟ ਜਿਹੜਾ ਭਾਰਤ ਸਰਕਾਰ ਨੂੰ ਸਿੱਖਾਂ ਬਾਰੇ ਕੋਈ ਮੁਖਬਰੀ, ਕੋਈ ਖਬਰ ਪੁੱਠੀ ਸਿੱਧੀ ਦਿੰਦਾ, ਜੇ ਉਹ ਫੜ ਹੋ ਗਿਆ ਤਾਂ 14 ਸਾਲ ਦੀ ਜੇਲ੍ਹ, ਅਨਲਿਮਟਿਡ ਜੁਰਮਾਨਾ, ਜੇਲ੍ਹ ਕੈਦ ਖਤਮ ਹੋਣ ਤੋਂ ਬਾਅਦ ਸਿੱਧੀ ਉਹਦੇ ਮੁਲਕ ਵਿੱਚ ਉਹਨੂੰ ਡਿਪੋਰਟੇਸ਼ਨ। ਇਹ ਪਾਸ ਹੋ ਚੁੱਕਾ ਹੈ। ਚਲੋ, ਇਸ ਸਬੰਧ ਵਿੱਚ ਮੈਂ ਲੱਗਦੇ ਹੱਥ ਹੁਣ ਇਹ ਵੀ ਦੱਸ ਦੇਣਾ ਕਿ ਜਿਹੜੇ ਗੁਰਦੁਆਰਿਆਂ ਦੇ ਵਿੱਚ ਭਾਰਤੀ ਐਮਬੈਸੀਆਂ ਦੇ ਏਜੰਟ ਬੈਠੇ ਆ ਨਾ, ਤੁਸੀਂ ਭਰਾਵੋ ਹੁਣ ਸਾਵਧਾਨ ਰਹਿਓ ਇਸ ਮਸਲੇ ਦੇ ਵਿੱਚ, ਠੀਕ ਆ? 14 ਸਾਲ ਬਹੁਤ ਜ਼ਿਆਦਾ ਲੰਬੇ, ਮੁੱਕਣ 'ਚ ਨਹੀਂ ਆਉਂਦੇ ਛੇਤੀ ਕਿਤੇ। ਤੁਸੀਂ ਜਿਹੜੇ ਸਿੱਖ ਕੋਈ ਆਜ਼ਾਦੀ ਦੀ ਕੋਈ ਗੱਲ ਕਰਦਾ ਹੈ ਨਾ, ਤਾਂ ਉਹਨਾਂ ਦੀਆਂ ਫੋਟੋਆਂ ਲਾਹ ਲਾਹ ਕੇ ਗੁਰਦੁਆਰਿਆਂ 'ਚ ਜਿਹੜੇ ਤੁਸੀਂ ਭੇਜਦੇ ਹੋ, ਤੇ ਤੁਸੀਂ ਹੁਣ ਸਿਆਣੇ ਬਣ ਜਾਓ। ਪਹਿਲਾਂ ਤਾਂ ਸਿਰਫ ਤੁਹਾਡੀ ਇਸ ਕਰਤੂਤ ਉੱਤੇ ਇਕੱਲਾ ਗੁਰੂ ਹੀ ਨਾਰਾਜ਼ ਹੁੰਦਾ ਹੋਊਗਾ ਨਾ, ਹੁਣ ਇੰਗਲੈਂਡ ਦੀ ਸਰਕਾਰ ਵੀ ਨਾਰਾਜ਼ ਹੋ ਚੁੱਕੀ ਹੈ।
ਗੁਰੂ ਸਾਹਿਬ ਤੇ ਤੁਹਾਡਾ ਲੇਖਾ ਸ਼ਾਇਦ ਅਗਲੇ ਜਨਮ 'ਚ ਨਿਬੇੜਨਗੇ, ਪਰ ਇੱਥੇ ਦੀ ਸਰਕਾਰ ਨੇ ਇਸੇ ਜਨਮ ਵਿੱਚ ਹੀ ਹੁਣ ਨਾਲ ਲੱਗਦਾ ਤੁਹਾਡਾ ਲੇਖਾ ਨਿਬੇੜਨਾ। ਅਨੰਦਪੁਰ ਸਾਹਿਬ ਦਾ ਮੇਲਾ ਲੰਘ ਕੇ ਗਿਆ, ਉੱਥੇ ਹੋ ਸਕਦਾ ਹਰ ਸਾਲ ਇੱਦਾਂ ਹੁੰਦਾ ਹੋਵੇ। ਮੈਂ ਐਤਕੀਂ ਬੜੀ ਨੀਝ ਲਾ ਕੇ ਪ੍ਰੋਗਰਾਮ ਨੂੰ ਲਾਈਵ ਦੇਖਿਆ। ਇਹ ਹੋਲਾ ਮਹੱਲਾ ਘੱਟ ਤੇ ਵਿਪਰਾਂ ਦੀ ਹੋਲੀ ਜ਼ਿਆਦਾ ਲੱਗਦੀ ਸੀ। ਦਮਾਲੇ ਇੰਜ ਲੱਗਦੇ ਸੀ ਜਿਵੇਂ ਕਿਸੇ ਨੇ ਜੜਾਵਾਂ ਬੱਧੀਆਂ ਹੋਣ ਤੇ ਉੱਤੇ ਸਵਾਹ ਧੂੜੀ ਹੋਵੇ, ਕਿਉਂਕਿ ਰੰਗ ਇੰਨਾ ਕੁ ਜ਼ਿਆਦਾ ਦਮਾਲਿਆਂ ਦੇ ਉੱਤੇ ਪਿਆ ਹੋਇਆ ਸੀ ਨਾ, ਚੋਲਿਆਂ ਦੇ ਉੱਤੇ, ਇੰਜ ਕਹਿ ਲਓ ਵੀ ਜਿੱਦਾਂ ਅਮਰੀਕਾ ਵਿੱਚ 9/11 ਦੇ ਵੇਲੇ ਆਲੇ ਦੁਆਲੇ ਸਵਾਹ ਉੱਡ ਕੇ ਪਈ ਸੀ ਨਾ, ਬਿਲਕੁਲ ਇੱਦਾਂ ਲੱਗ ਰਿਹਾ ਸੀ। ਗੁਰੂ ਦੇ ਸਿੱਖੋ, ਤੁਸੀਂ ਭੰਗ ਨੂੰ ਦੇਗ ਕਹਿ ਕੇ ਹਜਮ ਕਰ ਲਿਆ, ਬੱਕਰੇ ਨੂੰ ਚਟੰਗਾ ਕਹਿ ਕੇ ਹਜਮ ਕਰ ਲਿਆ। ਖਾਲਸਾ ਜੀਓ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿੱਖੀ ਨਹੀਂ ਆ। ਦਸਮ ਪਿਤਾ ਜੀ ਨੇ ਕੋਈ ਹੋਲੇ ਮਹੱਲੇ ਨਹੀਂ ਮਨਾਏ। ਜੇ ਉਹ ਸਿਰਫ ਹੋਲੇ ਮਹੱਲੇ ਮਨਾਉਂਦੇ ਨਾ, ਤੇ ਪੁੱਤਰਾਂ ਦੀ ਸ਼ਹਾਦਤ ਦੇਣ ਦੀ ਜ਼ਰੂਰਤ ਨਹੀਂ ਸੀ ਪੈਣੀ। ਮੈਨੂੰ ਤਾਂ ਸਪਸ਼ਟ ਪਰਸਨਲੀ ਇੱਕ ਸ਼ੰਕਾ ਮੈਨੂੰ ਕਿ ਜਿਵੇਂ ਦੀਵਾਲੀ ਦਾ ਅਸੀਂ ਬੰਦੀ ਛੋੜ ਦਿਵਸ ਬਣਾ ਲਿਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਐਨ ਦੀਵਾਲੀ ਵਾਲੇ ਦਿਨ ਹੀ ਅਸੀਂ ਅੰਮ੍ਰਿਤਸਰ ਸਾਹਿਬ ਭੇਜਿਆ ਵੀ ਜਿੱਦਾਂ ਅੱਜ ਦੇ ਦਿਨ ਹੀ ਪਹੁੰਚੇ ਸੀ, ਤਾਂ ਕਿ ਸਿੱਖ ਵੀ ਵਿਪਰਾਂ ਦਾ ਤਿਉਹਾਰ ਦੇ ਵਿੱਚ ਆਪਣਾ ਹਿੱਸਾ ਬਰਾਬਰ ਪਾਉਣ। ਕਿਉਂਕਿ ਅਗਲਿਆਂ ਦਾ ਜ਼ੋਰ ਲੱਗਾ ਵੀ ਸਿੱਖ ਕੇਸਾਧਾਰੀ ਹਿੰਦੂ ਆ, ਉਹ ਸਿਰਫ ਕਹਿ ਨਹੀਂ ਰਹੇ, ਉਹਨਾਂ ਨੇ ਸਾਬਤ ਕਰਨ ਵਾਲੇ ਪਾਸੇ ਇੱਦਾਂ ਦੇ ਹਾਲਾਤ ਸਿਰਜੇ ਹੋਏ ਹਨ। ਹੁਣ ਦਸਮ ਪਾਤਸ਼ਾਹ ਜੀ ਨੇ ਵੀ ਹੋਲੀ ਵਾਲੇ ਦਿਨ ਹੀ ਹੋਲਾ ਮਹੱਲਾ ਰੱਖ ਲਿਆ, ਕਿਉਂਕਿ ਅੱਗੋਂ ਪਿੱਛੋਂ ਤਾਂ ਸਾਰਾ ਸਾਲ ਟ੍ਰੇਨਿੰਗ ਦੇਣ ਲਈ ਟਾਈਮ ਨਹੀਂ ਸੀਗਾ। ਬਸ ਇਹ ਹੋਲੀ ਵਾਲੇ ਦਿਨ ਸੀਗਾ ਗੁਰੂ ਸਾਹਿਬ ਨੇ ਟ੍ਰੇਨਿੰਗ ਦਿੱਤੀ ਹੈ ਨਾ, ਤੇ ਬਾਕੀ ਸਾਰਾ ਸਾਲ ਗੁਰੂ ਸਾਹਿਬ ਕੀ ਕਰਦੇ ਸਨ? ਮਤਲਬ ਮੇਰਾ ਇੱਕ ਸ਼ੰਕਾ ਹੈ ਔਰ ਸ਼ੰਕਾ ਵਾਜਬ ਹੈ। ਦਮਾਲਿਆਂ ਦੇ ਵਿੱਚ ਕਈ ਖੰਭ ਉਡਾਈ ਫਿਰਦੇ ਨੇ, ਕੌਣ ਨੇ ਉਹ ਲੋਕ? ਬਸੰਤੀ ਰੰਗ ਦਾ ਭੰਗਵਾਂ ਕੇਸਰੀ ਬਣਾ ਮਾਰਿਆ, ਉਹ ਕਿਹਨ ਬਣਾਇਆ ਉਹ? ਹਾਲਾਂਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਾਰ ਹੋ ਰਿਹਾ ਔਰ ਉਮੀਦ ਹੈ ਭਵਿੱਖ ਵਿੱਚ ਹੋਰ ਵੀ ਸੁਧਾਰ ਹੋਵੇਗਾ। ਮੈਂ ਇਹ ਬੇਨਤੀ ਉਹਨਾਂ ਜਥੇਦਾਰਾਂ ਨੂੰ ਕਰਦਾ ਕਿ ਭਾਈ ਜਿਹੜੇ ਗੁਰੂ ਸਾਹਿਬ ਦੇ ਦਿਹਾੜੇ ਨੇ, ਇਹ ਸਿੱਖ ਕੌਮ ਦੀ ਸੋਵਰੈਨਿਟੀ ਨਾਲ ਸੰਬੰਧ ਰੱਖਦੇ ਨੇ, ਸਿੱਖ ਬਾਦਸ਼ਾਹਤ ਨਾਲ ਇਹ ਮੇਲੇ ਸੰਬੰਧ ਰੱਖਦੇ ਆ। ਘੋੜ ਦੌੜਾਂ, ਜੰਗੀ ਯੁੱਧ, ਸ਼ਸਤਰਾਂ ਦੀ ਸਿੱਖਿਆ ਵਿੱਦਿਆ, ਇਹ ਕਿਹਦੇ ਨਾਲ ਸੰਬੰਧਿਤ ਹੈ? ਇਹ ਕਿਸੇ ਫੌਜ ਦਾ ਹਿੱਸਾ ਹੈ, ਫੌਜ ਦੀਆਂ ਡਰਿੱਲਾਂ ਨੇ, ਫੌਜ ਦੀਆਂ ਮਸ਼ਕਾਂ ਨੇ। ਤੇ ਇਸ ਵਿੱਚ ਤੁਸੀਂ ਹੋਲੀ ਦਾ ਰੰਗ ਹੀ ਡੋਲ੍ਹੀ ਜਾਣ ਡਏ ਹੋ ਵਿਪਰਾਂ ਵਾਂਗੂ। ਬਿਲਕੁਲ ਇੰਜ ਲੱਗਦਾ ਜਿਵੇਂ ਹੋਲਾ ਮਹੱਲਾ ਨਹੀਂ ਸੀ, ਇੱਕ ਹੋਲੀ ਦਾ ਦਿਹਾੜਾ। ਸੋ ਜਥੇਦਾਰਾਂ ਨੂੰ ਚਾਹੀਦਾ ਹੈ ਕਿ ਉਹ ਇੱਧਰ ਵੀ ਧਿਆਨ ਦੇਣ, ਸਿੱਖ ਕੌਮ ਵੀ ਧਿਆਨ ਦੇਵੇ, ਉਹ ਵੀ ਇਹਨਾਂ ਨੂੰ ਜ਼ਿਆਦਾ ਉਤਸ਼ਾਹਤ ਨਾ ਕਰਨ। ਸਿੱਖ ਕੌਮ ਨਵੀਂ ਪੁਨਰ ਸੁਰਜੀਤੀ ਵੱਲ ਵਧ ਰਹੀ ਹੈ। ਸਾਨੂੰ ਹਰੇਕ ਨੂੰ ਜਾਗਣਾ ਪੈਣਾ, ਹਰੇਕ ਨੂੰ ਜਾਗਦੇ ਰਹਿਣਾ ਪੈਣਾ। ਹਰੇਕ ਦੀ ਜ਼ਿੰਮੇਵਾਰੀ ਹੈ ਕਿ ਉਹ ਖਿਆਲ ਰੱਖੇ ਆਲੇ ਦੁਆਲੇ ਕੀ ਹੋ ਰਿਹਾ। ਜ਼ਰੂਰੀ ਨਹੀਂ ਹੁੰਦਾ ਕਿ ਜਿੰਨੇ ਵੀ ਉੱਥੇ ਰੰਗ ਡੋਲ੍ਹਣ ਵਾਲੇ ਸਾਰੇ ਗਲਤ ਨੇ। ਮੈਜੋਰਟੀ ਰੂਪ ਵਿੱਚ, ਬਹੁਗਿਣਤੀ ਰੂਪ ਵਿੱਚ ਸਾਰੇ ਗੁਰਸਿੱਖ ਨਿਹੰਗ ਸਿੰਘ ਬਹੁਤ ਵਧੀਆ ਨੇ। ਬਸ ਫਰਕ ਇੰਨਾ ਕਿ ਉਹਦੇ ਵਿੱਚ ਘੁਸਪੈਠ ਜਿਹੜੀ ਕੀਤੀ ਹੁੰਦੀ, ਉਹਨਾਂ ਦੀ ਗਿਣਤੀ ਥੋੜ੍ਹੀ ਹੁੰਦੀ ਹੈ। ਉਹ ਅਸਲੀ ਗੁਰਸਿੱਖਾਂ ਨੂੰ ਵੀ ਮਗਰ ਲਾ ਲੈਂਦੇ ਆ। ਸੋ ਲੋੜ ਹੈ ਕਿ ਨਿਹੰਗ ਸਿੰਘ, ਨਿਹੰਗ ਜਥੇ, ਨਿਹੰਗ ਦਲ, ਇਹਨਾਂ ਦੇ ਮੁਖੀ ਸਾਹਿਬਾਨ ਸਾਰੇ ਇੱਧਰ ਵੀ ਧਿਆਨ ਦੇਣ ਕਿ ਇਹ ਕੰਮ ਬੰਦ ਕਰਨਾ ਚਾਹੀਦਾ ਰੰਗ ਡੋਲ੍ਹਣ ਵਾਲਾ। ਸਿੱਖੀ ਦੇ ਵਿੱਚ ਤਕਰੀਬਨ ਤਕਰੀਬਨ ਅਸੀਂ ਬਚਪਨ ਤੋਂ ਸੁਣਦੇ ਹਾਂ ਕਿ ਜੋੜ ਮੇਲਾ। ਜੋੜ ਮੇਲੇ ਦਾ ਮਤਲਬ ਹੁੰਦਾ ਹੈ ਕਿ ਉਹ ਮੇਲਾ, ਉਹ ਮੇਲ ਜੋ ਗੁਰੂ ਨਾਲ ਜੋੜ ਦੇਵੇ।
ਹੋਲੀ ਦਾ ਹੋਲਾ ਬਣਾ ਦਿੱਤਾ, ਫਿਰ ਹੋਲਾ ਮਹੱਲਾ ਬਣਾ ਦਿੱਤਾ ਕਿ ਜੀ ਗੁਰੂ ਸਾਹਿਬ ਦੋ ਟੋਲੀਆਂ ਬਣਾਉਂਦੇ ਹੁੰਦੇ ਸਨ। ਬਣਾਉਂਦੇ ਹੋਣਗੇ, ਮੈਂ ਇਹ ਨਹੀਂ ਕਹਿੰਦਾ ਨਹੀਂ ਬਣਾਉਂਦੇ ਸੀ। ਅਸੀਂ ਆਪਣੀਆਂ ਰਵਾਇਤਾਂ ਨੂੰ ਕਾਇਮ ਰੱਖੀਏ, ਉਹਦੇ ਵਿੱਚ ਜਿਹੜੀ ਵਿਪਰੀ ਘੁਸਪੈਠ ਹੈ, ਵਿਪਰਾਂ ਦੀਆਂ ਜਿਹੜੇ ਰੀਤੀ ਰਿਵਾਜ ਨੇ, ਉਹਨਾਂ ਨੂੰ ਨਿਖੇੜ ਕੇ ਪਾਸੇ ਕਰੀਏ। ਇਹ ਸਮੇਂ ਦੀ ਮੁੱਖ ਲੋੜ ਹੈ। ਜਿਵੇਂ ਵਿਪਰਾਂ ਦੇ ਜਿਹੜੇ ਸਾਧੂ ਨੇ, ਉਹਨਾਂ ਨੇ ਜੜਾਵਾਂ ਬੱਧੀਆਂ ਹੁੰਦੀਆਂ ਤੇ ਵੱਡਾ ਸਾਰਾ, ਕਈਆਂ ਨੇ ਦਮਾਲੇ ਉਸੇ ਤਰੀਕੇ ਦੇ ਵੱਡੇ ਸਾਰੇ ਬੱਧੇ ਨੇ, ਉਹਨਾਂ ਦੇ ਦਮਾਲਿਆਂ ਦੀ ਸ਼ੇਪ ਦੇਖਣ ਵਾਲੀ ਹੁੰਦੀ ਹੈ, ਜਿਵੇਂ ਜੜਾਵਾਂ ਬੱਧੀਆਂ ਹੋਣ। ਸਾਨੂੰ ਸਾਰਾ ਕੁਛ ਬੜੀ ਤਰਤੀਬ ਦੇ ਵਿੱਚ ਠੀਕ ਕਰਨਾ ਪੈਣਾ। ਸਿਰ ਦੇ ਉੱਤੇ ਦਮਾਲਾ ਜ਼ਿਆਦਾ ਵੱਡਾ ਜਾਂ ਜ਼ਿਆਦੀਆਂ ਪੱਗਾਂ ਲਪੇਟ ਕੇ ਕੋਈ ਸਿੱਖੀ ਵੱਡੀ ਨਹੀਂ ਹੋ ਜਾਣੀ। ਸਿੱਖੀ ਇੱਕ ਕਿਰਦਾਰ ਦਾ ਨਾਂ ਹੈ, ਇੱਕ ਅਮਲ ਦਾ ਨਾਂ ਹੈ। ਵੈਸੇ ਵੀ ਜੇ ਸਾਡਾ ਦਮਾਲਾ ਹੀ ਐਡਾ ਵੱਡਾ ਹੋਊਗਾ ਤੇ ਇੰਨਾ ਕੁ ਅਸੀਂ ਲੋਹਾ ਥੱਪਿਆ ਹੋਊਗਾ ਉਹਦੇ ਉੱਤੇ ਕਿ ਜੇ ਸੱਚਮੁੱਚ ਸਾਨੂੰ ਲੜਨਾ ਪੈ ਗਿਆ, ਜੰਗ ਯੁੱਧ ਕਰਨਾ ਪੈ ਗਿਆ, ਅਸੀਂ ਉਹਨੂੰ ਸੰਭਾਲਾਂਗੇ ਕਿ ਜੰਗ ਕਰਾਂਗੇ? ਸਮਾਂ ਹੈ ਕਿ ਆਪਾਂ ਆਪਣੀਆਂ ਕਮੀਆਂ, ਆਪਣੀਆਂ ਕਮਜ਼ੋਰੀਆਂ ਵੱਲ ਨਿਗਾਹ ਮਾਰੀਏ, ਦੇਖੀਏ। ਮਹੱਲੇ ਦੇ ਵਿੱਚ ਜ਼ਿਆਦਾ ਜ਼ੋਰ ਸਾਨੂੰ ਉਹਨਾਂ ਜੌਹਰਾਂ ਨੂੰ ਦਿਖਾਉਣਾ ਚਾਹੀਦਾ ਹੈ ਜੋ ਜੰਗੀ ਜੌਹਰ ਹੁੰਦੇ ਹਨ, ਜਿਹਦੇ ਵਿੱਚ ਤੀਰ ਅੰਦਾਜ਼ੀ, ਘੋੜਸਵਾਰੀ, ਨੇਜ਼ਾਬਾਜ਼ੀ ਉਹ ਤਾਂ ਹੁੰਦੀ ਹੈ, ਤਲਵਾਰਬਾਜ਼ੀ, ਖੰਡਾ ਕਿਵੇਂ ਚਲਾਉਣਾ ਹੈ, ਵਾਰ ਕਿਵੇਂ ਰੋਕਣੇ ਨੇ, ਲੁਕ ਕੇ ਘਾਤ ਕਿਵੇਂ ਲਾਉਣੀ ਹੈ, ਉਹ ਸਾਰੇ ਜੰਗੀ ਜੌਹਰਾਂ ਦਾ ਜਿਹੜਾ ਪ੍ਰਗਟਾਵਾ ਹੈ, ਦਿਖਾਵਾ ਹੈ, ਉਹ ਕਰਨਾ ਚਾਹੀਦਾ ਹੈ। ਪਰ ਉਹਨਾਂ ਜੰਗੀ ਜੌਹਰਾਂ ਨੂੰ ਦਿਖਾਉਂਦੇ ਸਮੇਂ ਜੇ ਆਪਾਂ ਇੱਕ ਦੂਜੇ ਤੇ ਰੰਗ ਸੁੱਟੀ ਜਾਵਾਂਗੇ ਤਾਂ ਉਹਦਾ ਕੀ ਅਰਥ ਨਿਕਲਦਾ? ਉਹ ਚੀਜ਼, ਉਹ ਕਰਮ ਸਾਨੂੰ ਆਪਣੇ ਮਕਸਦ ਤੋਂ ਹੀ ਲਾਂਭੇ ਲੈ ਜਾਂਦਾ ਹੈ। ਉਮੀਦ ਹੈ ਆਪ ਸਾਰੇ ਗੁਰਸਿੱਖ ਇੱਧਰ ਜ਼ਰੂਰ ਧਿਆਨ ਦਿਓਗੇ। ਜਿਹੜੀ ਗੱਲ ਮੈਂ ਸ਼ੁਰੂ ਦੇ ਵਿੱਚ ਕੀਤੀ ਸੀ, ਉਹ ਝੰਡੇ ਵਾਲੀ, ਜਿਹੜਾ ਹਿਮਾਚਲੀਆਂ ਨੂੰ ਹਜ਼ਮ ਨਹੀਂ ਹੋਇਆ। ਅਸਲ ਵਿੱਚ ਇਹਦੇ ਪਿੱਛੇ ਕੰਮ ਲੁਕਵੇਂ ਰੂਪ ਵਿੱਚ ਏਜੰਸੀਆਂ ਕਰਵਾਉਂਦੀਆਂ ਹੁੰਦੀਆਂ ਹਨ। ਸਾਡਾ ਧਿਆਨ ਲਾਂਭੇ ਪਾਉਣ ਵਾਸਤੇ ਕੋਈ ਨਾ ਕੋਈ ਇੱਦਾਂ ਦਾ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਜਾਂਦਾ ਹੈ, ਫਿਰ ਸਾਰੇ ਚੈਨਲ ਇਸੇ ਇੱਕੇ ਗੱਲ ਦੇ ਦੁਆਲੇ ਹੋ ਜਾਂਦੇ ਆ। ਜਿਹੜੀ ਗੱਲ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਅੱਜ ਸਾਡੀ ਹੋ ਰਹੀ ਆ, ਉਸ ਵਾਲੇ ਪਾਸੇ ਸਾਨੂੰ ਧਿਆਨ ਦੇਣਾ ਪੈਣਾ। ਉਸ ਗੱਲ ਵਾਲੇ ਪਾਸੇ ਸਾਨੂੰ ਆਪਣੇ ਕੰਨ ਖੜ੍ਹੇ ਰੱਖਣੇ ਪੈਣੇ। ਸਾਡੇ ਝੰਡੇ ਕਿਉਂ ਲਾਹ ਰਹੇ ਨੇ ਹਿਮਾਚਲ 'ਚ? ਕਿਉਂਕਿ ਤੁਹਾਡੇ ਕੋਲ ਅਜੇ ਰਾਜ ਨਹੀਂ ਹੈਗਾ। ਉਹਨਾਂ ਦਾ ਹੱਕ ਆ, ਉਹ ਲਾਹ ਸਕਦੇ ਨੇ। ਕਦੇ ਮੁਗਲ ਵੀ ਲਾਹੁੰਦੇ ਰਹੇ ਨੇ, ਤੇ ਮੁਗਲ ਕਿੱਥੇ ਨੇ ਹੁਣ? ਮੁਗਲਾਂ ਦਾ ਹੈਗਾ ਰਾਜ ਕਿਤੇ? ਸ਼ਾਇਦ ਮੁਗਲਾਂ ਦਾ ਨਾਮੋ ਨਿਸ਼ਾਨ ਤੱਕ ਵੀ ਹੈ ਨਹੀਂ ਕਿਤੇ। ਔਰੰਗਜ਼ੇਬ ਦੀ ਕਬਰ ਦੇ ਦਰਸ਼ਨ ਕਰਕੇ ਆਇਓ, ਉਹ ਕਿੱਥੇ ਹੈ? ਉਹਦੇ ਤੇ ਲੋਕ ਨਛੱਤਰ ਮਾਰਦੇ ਨੇ ਹਰ ਸਾਲ ਬਾਅਦ। ਕੋਈ ਵੀ ਰਾਜ ਸਥਿਰ ਰਹਿਣ ਵਾਲਾ ਨਹੀਂ ਹੁੰਦਾ, ਰਾਜ ਬਣਦੇ ਤੇ ਟੁੱਟਦੇ ਨੇ। ਕੌਮਾਂ ਨੂੰ ਅੰਗੜਾਈ ਭਰਨ ਦਾ ਹੱਕ ਹੈ, ਜਿਵੇਂ ਪੰਛੀਆਂ ਨੂੰ ਉੱਡਣ ਸਮੇਂ ਅੰਗੜਾਈ ਭਰਨ ਦਾ ਹੱਕ ਹੁੰਦਾ ਹੈ, ਜਿਵੇਂ ਉਹਨਾਂ ਨੂੰ ਅਸਮਾਨ ਵਿੱਚ ਉੱਡਣ ਦਾ ਹੱਕ ਹੁੰਦਾ ਹੈ, ਆਪਣਾ ਆਲ੍ਹਣਾ ਬਣਾਉਣ ਦਾ ਹੱਕ ਹੁੰਦਾ ਹੈ। ਹਰੇਕ ਕੌਮ ਨੂੰ ਆਪਣਾ ਆਲ੍ਹਣਾ ਬਣਾਉਣ ਦਾ ਹੱਕ ਹੈ, ਸਾਨੂੰ ਵੀ ਹੈਗਾ। ਕੌਣ ਰੋਕੇਗਾ? ਕੌਣ ਰੋਕ ਸਕਦਾ ਹੈ? ਨਾਲੇ ਵੈਸੇ ਉਹਨਾਂ ਨੂੰ ਰੋਕੇਗਾ ਵੀ ਕੌਣ, ਜਿਨ੍ਹਾਂ ਦੀਆਂ ਆਲਰੇਡੀ ਸੰਧੀਆਂ ਚੀਨ ਨਾਲ ਤੇ ਬ੍ਰਿਟਿਸ਼ ਅੰਪਾਇਰ ਦੇ ਨਾਲ ਹੋ ਚੁੱਕੀਆਂ ਹੋਣ, ਜਿਨ੍ਹਾਂ ਦੇ ਦਸਤਾਵੇਜ਼ ਅਜੇ ਮੌਜੂਦ ਹੋਣ। ਜੇ ਉਹਨਾਂ ਲੋਕਾਂ ਨੂੰ ਰਾਜ ਮਿਲ ਸਕਦਾ ਹੈ ਜਿਨ੍ਹਾਂ ਦੀ ਕਦੇ ਪਿਛਲੇ 1400 ਸਾਲ ਵਿੱਚ ਕਿਸੇ ਨਾਲ ਸੰਧੀ ਨਾ ਹੋਈ ਹੋਵੇ, ਪਿਛਲੇ 1400 ਸਾਲ ਵਿੱਚ ਉਹਨਾਂ ਦਾ ਅਧਿਕਾਰਤ ਰੂਪ ਵਿੱਚ ਕਿਤੇ ਕੋਈ ਸਟੇਟ, ਕੋਈ ਰਾਜ ਹੋਵੇ ਹੀ ਨਾ, ਤਾਂ ਸਾਨੂੰ ਕਿਉਂ ਨਹੀਂ ਮਿਲੇਗਾ, ਜਿਨ੍ਹਾਂ ਦੇ 175 ਸਾਲ ਪਹਿਲਾਂ ਦੁਨੀਆ ਏਸ਼ੀਆ ਦੇ ਵਿੱਚ ਸਭ ਤੋਂ ਵੱਡਾ ਰਾਜ ਸੀ? ਜ਼ਰੂਰਤ ਹੈ ਕਿ ਸਾਨੂੰ ਇਸ ਤਰ੍ਹਾਂ ਦਾ ਆਪਣੇ ਮਨ ਦਾ ਡਰ ਲਾਹ ਕੇ ਸਾਨੂੰ ਖੁੱਲ੍ਹ ਕੇ ਇੱਕ ਸ਼ਾਂਤਮਈ ਤਰੀਕੇ ਨਾਲ, ਲੋਕਤੰਤਰਕ ਤਰੀਕਿਆਂ ਦੇ ਨਾਲ, ਢੰਗ ਨਾਲ ਆਪਣੀ ਗੱਲ ਨੂੰ ਕਰਦੇ ਰਹਿਣਾ ਚਾਹੀਦਾ, ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ, ਆਪਣੇ ਆਂਢੀ ਗੁਆਂਢੀ ਤੇ ਦੂਸਰੇ ਭਾਈਚਾਰਿਆਂ ਨਾਲ ਵੀ ਇਹ ਗੱਲ ਕਰਨੀ ਚਾਹੀਦੀ ਹੈ। ਮੈਨੂੰ ਤਾਂ ਕੋਈ ਪੁੱਛ ਲਵੇ ਵੀ ਤੂੰ ਇੰਡੀਅਨ ਆ, ਮੈਂ ਸਿੱਧਾ ਕਹਿ ਦਿੰਦਾ ਹੁੰਦਾ ਨਹੀਂ। ਕਹਿੰਦੇ ਫਿਰ ਤੂੰ ਕੌਣ ਆ? ਮੈਂ ਕਹਿ ਦਿੰਦਾ ਮੈਂ ਪੰਜਾਬੀ ਹਾਂ। ਫਿਰ ਉਹ ਪੁੱਛਣਗੇ ਪੰਜਾਬ, ਪੰਜਾਬ ਕਿੱਥੇ ਕੁ ਆ? ਫਿਰ ਉਹਨਾਂ ਨੂੰ ਵਿਸਥਾਰ ਸਹਿਤ ਦੇ ਦਈਦਾ, ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਪੰਜਾਬ ਹੈ। ਸਿੱਖ ਕੌਮ ਦਾ ਨਿਸ਼ਾਨਾ ਇੱਕੋ ਇੱਕ ਹੀ ਹੈ, ਖਾਲਸਾ ਰਾਜ। ਐਵੇਂ ਕਦੀ ਜਥੇਦਾਰਾਂ ਦੇ ਮਾਮਲਿਆਂ 'ਚ, ਕਦੀ ਬਾਦਲਾਂ ਦੇ ਮਾਮਲਿਆਂ 'ਚ, ਕਦੀ ਕੋਈ ਇੱਧਰ ਖੱਬੇ ਸੱਜੇ, ਮੈਨੂੰ ਨਹੀਂ ਲੱਗਦਾ ਆਪਾਂ ਨੂੰ ਭੱਜਣ ਦੀ ਹੁਣ ਜ਼ਰੂਰਤ ਨਹੀਂ। ਆਪਣਾ ਨਿਸ਼ਾਨਾ ਬਿਲਕੁਲ ਉਸ ਸ਼ੇਰ ਵਾਂਗੂ ਸਿੱਧਾ ਰੱਖੋ ਕਿ ਜਿਸ ਦਾ ਸ਼ਿਕਾਰ ਕਰਨਾ ਹੈ। ਨਿਗਾਹ ਉਹਦੇ ਤੇ ਰਹੇ ਕਿ ਉਹ ਕਿੱਧਰ ਨੂੰ ਜਾ ਰਿਹਾ ਤੇ ਉਹਦੇ ਪਿੱਛੇ ਪਿੱਛੇ ਅਸੀਂ ਜਾਣਾ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਇੱਥੇ ਆਪਣੀ ਗੱਲ ਨੂੰ ਸੰਕੋਚਦਾ। ਜਾਂਦਾ ਜਾਂਦਾ ਬੇਨਤੀ ਕਰਦਾ ਕਿ ਜੇ ਅਗਰ ਗੱਲ ਚੰਗੀ ਲੱਗੇ ਤੇ ਲਾਈਕ ਵਾਲਾ ਬਟਨ ਦੱਬ ਦੇਣਾ, ਅਗਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲੈਣਾ। ਜਿਉਂਦੇ ਵਸਦੇ ਰਹੋ, ਰੱਬ ਰਾਖਾ। ਫਿਰ ਮਿਲਦੇ ਹਾਂ ਜੀ ਕਿਸੇ ਨਵੇਂ ਵਿਸ਼ੇ ਤੇ ਨਵੇਂ ਵਿਚਾਰਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।